ਲਵਲੀ, ਹੋਸ਼ ਵਿੱਚ ਆ, ਪਾਣੀ ਤਾਂ ਤੈਨੂੰ ਮੈਂ ਦਿੰਨੀ ਆ। ਨਖੱਤਿਆ, ਹੁਣ ਘਰ ਦੀਆਂ ਚੀਜ਼ਾਂ ਚੁੱਕ ਚੁੱਕ ਕੇ ਵੇਚਣ ਲੱਗ ਪਿਆ ਵਾਂ। ਉੱਠੋ।
ਉਹ ਜਾ ਪਾਣੀ ਲੈ ਗਿਆ।
ਨੀ ਪਾਣੀ ਦਾ ਘੁੱਟ ਤੇ ਦੇ ਦੇ ਉਹਨੂੰ, ਤੈਨੂੰ ਮੈਂ ਕਦੋਂ ਦਾ ਕਹਿਣ ਡਈ ਆ।
ਤੂੰ ਮੇਰੀ ਥਾਂ ਥਾਂ ਬੇਇੱਜ਼ਤੀ ਕਰਾਉਣ ਡਿਆ ਤੂੰ।
ਓ ਛੱਡ ਮੇਰੀ ਬਾਂਹ, ਪੰਛੀ ਲੜਨੀ ਆ ਤੂੰ। ਤੈਨੂੰ ਤਾਂ ਮੈਂ ਨਹੀਂ ਵੋਟ ਪਾਉਣੀ ਓਏ। ਉਹ ਤੂੰ ਕਿਉਂ ਟੈਨਸ਼ਨ ਲੈਣ ਡਈ ਆ? ਸਭ ਕੁਝ ਛੱਡ ਦੇਣਾ ਵਾ। ਜਿਹੜੇ ਤੈਨੂੰ ਗੱਲਾਂ ਕਰਦੇ ਆ ਨਾ, ਇਹਨਾਂ ਨਾਲੋਂ ਵੱਧ ਬਣਾ ਕੇ ਦੱਸੂਗਾ ਤੈਨੂੰ।
ਇੱਕ ਵਾਰੀ ਨਾ ਮੈਨੂੰ ਸਰਪੰਚ ਬਣ ਲੈਣ ਦੇ, ਇਹਨੂੰ ਤਾਂ ਨਾ ਮੈਂ ਲੱਤ ਮਾਰ ਕੇ ਘਰੋਂ ਬਾਹਰ ਕੱਢਣਾ, ਤੂੰ ਟੈਨਸ਼ਨ ਨਾ ਲੈ ਤੂੰ।
ਤੁਸੀਂ ਸਰਪੰਚ ਨਾ ਡੀਕੋ, ਇਹ ਕੰਮ ਹੋ ਸਕਦਾ ਵਾ ਜੇ ਕਰਨਾ ਹੋਵੇ ਤੇ।
ਡਿਆ ਮਨਾ ਕਰਨ, ਇੱਕ ਵਾਰੀ ਵੇਖ ਲਓ ਹੋਰ, ਜੇ ਹੋ ਜੂਗੀ ਠੀਕ ਆ, ਨਹੀਂ ਹੋਊਗੀ ਤੇ ਜਿੱਦਾਂ ਮਰਜ਼ੀ ਕਰਿਓ, ਮੈਂ ਨਹੀਂ ਫਿਰ ਤੁਹਾਨੂੰ ਕਹਿੰਦਾ ਕੱਖ ਵੀ।
ਜੋਬਨ, ਮੇਰੀ ਸੁਣ ਗੱਲ, ਮਨ ਲਾ ਕੇ ਨਾ ਇੱਕ ਵਾਰੀ ਕਰ ਲਾ, ਪੈਸੇ ਤੇਰੇ ਤੇ ਲਾ ਦਾਂਗੇ ਆਪਾਂ।
ਤੇ ਪੈਸੇ ਲਾਉਣੇ ਹੀ ਆ, ਹੋਰ ਲਾਉਣੇ ਨਹੀਂਗੇ? ਜਦੋਂ ਲੋੜ ਪਈ ਲਾਉਣੇ ਪੈਣੇ ਆ। ਇਹ ਥੋੜੀ ਪੈਸੇ ਹੁਣ ਸਰਪੰਚੀਆਂ ਲੜਨ ਨੂੰ ਰੱਖੇ ਇਕੱਲੇ।